ਕਿਸਾਨ ਭਰਾਵੋ, ਅੱਜ ਤਰੀਕ ਹੈਗੀ ਛੇ ਅਕਤੂਬਰ ਦੋ ਹਜ਼ਾਰ ਪੱਚੀ। ਪੰਜਾਬ ਦੇ ਬਹੁਤ ਹਿੱਸਿਆਂ ਵਿੱਚ ਬਾਰਿਸ਼ਾਂ ਹੋਈਆਂ ਨੇ, ਬਹੁਤ ਹਿੱਸਿਆਂ ਵਿੱਚ ਹਨੇਰੀ ਝੱਖੜ ਤੂਫਾਨ ਵੀ ਆਏ ਨੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਈ ਜਗ੍ਹਾ ਦਾ। ਤੇ ਹੁਣ ਮੰਨ ਲਓ ਕਿਸਾਨ ਵੀਰ ਸੋਚਾਂ ਵਿੱਚ ਪੈ ਚੁੱਕੇ ਨੇ ਵੀ ਸਾਡੀ ਫਸਲ ਦਾ ਕੀ ਬਣੇਗਾ। ਹੁਣ ਤੁਸੀਂ ਆਮ ਮੇਰੀ ਵੀਡੀਓ 'ਚ ਦੇਖ ਹੀ ਰਹੇ ਹੋਵੋਗੇ, ਇਹ ਹੈਗੀ ਆਪਣੀ ਅਠਾਰਾਂ ਪਚਾਸੀ। ਇਹਦੇ ਵਿੱਚ ਜਿਵੇਂ ਆਹ ਟਿੱਬੀ ਡਿੱਗ ਚੁੱਕੀ ਏ, ਇਹਦਾ ਚਲੋ ਕਾਰਨ ਹੋ ਸਕਦਾ ਵੀ ਇੱਥੇ ਯੂਰੀਆ ਵੱਧ ਪੈ ਗਈ ਜਾਂ ਇੱਥੇ ਮੰਨ ਲਓ ਰੂੜੀ ਸੀ ਪਹਿਲਾਂ ਆਪਣੀ, ਉਹਦੇ ਕਰਕੇ ਜ਼ਿਆਦਾ ਕੱਦ ਕਰ ਗਈ, ਇੱਥੋਂ ਡਿੱਗ ਚੁੱਕੀ ਏ। ਇਹ ਹੁਣ ਦੇਖ ਰਹੇ ਹੋਗੇ ਤੁਸੀਂ ਵੀ ਇਹ ਮੁੰਜਰਾਂ ਹਜੇ ਕੱਢ ਰਹੀ ਸੀਗੀ, ਇਹ ਮੁੰਜਰਾਂ ਕੱਢ ਰਹੀ ਸੀਗੀ। ਤੇ ਇਹ ਦੇਖੋ ਹਜੇ ਆਹ ਦੇਖੋ ਤੁਸੀਂ ਵੀਡੀਓ ਦੇ ਵਿੱਚ ਥੋੜ੍ਹੇ ਥੋੜ੍ਹੇ ਮੁੰਜਰਾਂ ਕੱਢੀਆਂ ਸੀਗੀਆਂ। ਇਸ ਝੋਨੇ ਦਾ ਨੁਕਸਾਨ ਇਹ ਆ ਵੀ ਇਹਦਾ ਇੱਕ ਤਾਂ ਬੂਰ ਝੜੇਗਾ, ਜਿਹੜਾ ਬੂਰ ਤੇ ਸੀ ਝੋਨਾ ਉਹਦਾ ਤਾਂ ਬੂਰ ਝੜੇਗਾ, ਕਿਉਂਕਿ ਪਤਾ ਆਪਾਂ ਨੂੰ ਮੀਂਹ ਨਾਲ ਤੇਜ਼ ਹਵਾਵਾਂ ਨਾਲ ਤਾਂ ਉਹਦਾ ਮਤਲਬ ਬੂਰ ਝੜਦਾ ਹੈ। ਸੋ ਉੱਥੇ ਆਪਣੀ ਦਾਣੇ ਦੀ ਕੁਆਲਿਟੀ ਵਿੱਚ ਦਿੱਕਤ ਆਉਂਦੀ ਹੈ। ਇੱਕ ਜਿਹੜੀ ਆ ਵਰਾਇਟੀ ਮਤਲਬ ਜਿਹੜੀ ਆਹ ਟਿੱਬੀ ਡਿੱਗ ਚੁੱਕੀ ਹੈ, ਆਹ ਦੋਗੀ ਜਿਹਨੂੰ ਡਿੱਗੀ ਹੋਈ ਆਪਾਂ ਤੁਹਾਨੂੰ ਦਿਖਾ ਰਹੇ ਵੀਡੀਓ ਦੇ ਵਿੱਚ, ਇਹਦੇ ਵਿੱਚ ਇਹ ਆ ਵੀ ਇਹ ਪ੍ਰੋਪਰ ਆਪਦਾ ਦਾਣਾ ਨਹੀਂ ਬਣਾ ਸਕੇਗੀ, ਕਿਉਂ ਪੂਰਾ ਮੰਨ ਲਓ ਦਾਣਾ ਵਧੀਆ ਉਹਦਾ ਦੋਧਾ ਨਹੀਂ ਬਣੇਗਾ ਚੰਗੀ ਤਰ੍ਹਾਂ, ਵਧੀਆ ਦਾਣੇ ਦੀ ਫਟਾਰ ਨਹੀਂ ਹੋਊਗੀ, ਦਾਣਾ ਹਲਕਾ ਹੋਊਗਾ, ਵਧੀਆ ਢੰਗ ਨਾਲ ਨਹੀਂ ਹੋਏ ਬਣੇਗਾ ਦਾਣਾ। ਤੇ ਇਹ ਵੀ ਇੱਥੇ ਨੁਕਸਾਨ ਹੀ, ਇਹ ਟਿੱਬੀ ਡਿੱਗ ਚੁੱਕੀ ਹੈ। ਹੋਰ ਆਪਾਂ ਨੂੰ ਪਤਾ ਜੇ ਤੁਹਾਡਾ ਝੋਨਾ ਜ਼ਿਆਦਾ ਡਿੱਗ ਗਿਆ, ਜਮਾਂ ਹੀ ਵਿਛ ਚੁੱਕਿਆ, ਫਿਰ ਆਪਾਂ ਨੂੰ ਪਤਾ ਵੀ ਕੰਪੈਨ ਵਾਲਾ ਵੀਰ ਵੀ ਕੋਈ ਪੰਜ ਸੌ ਹਜ਼ਾਰ ਵੱਧ ਰੁਪਈਆ ਵੱਢੇਗਾ, ਕਿਉਂਕਿ ਆਪਾਂ ਨੂੰ ਪਤਾ ਉੱਥੇ ਵੀ ਕੰਪੈਨ ਦੀ ਡੀਜ਼ਲ ਦੀ ਖਪਤ ਵੱਧ ਹੁੰਦੀ ਹੈ। ਤੇ ਦੂਜੇ ਨੰਬਰ 'ਤੇ ਆਉਂਦਾ ਆਪਣੇ ਜਿਵੇਂ ਆਹ ਝੋਨੇ ਨੇ, ਇਹ ਖੜਾ ਹੋਇਆ ਝੋਨਾ ਹੈ। ਇਹ ਇਹ ਦੇਖੋ ਤੁਸੀਂ ਇਸ ਸਟੇਜ 'ਤੇ ਝੋਨਾ ਸੀਗਾ, ਆਹ ਦੇਖੋ ਦਾਣਾ ਕਿਤੇ ਕਿਤੇ ਬਣ ਗਿਆ, ਕਿਤੇ ਕਿਤੇ ਹਜੇ ਬਣਨਾ ਹੈ ਅਜੇ। ਲਗਭਗ ਇਸ ਝੋਨੇ ਦਾ ਵੀਰੋ ਕੋਈ ਨੁਕਸਾਨ ਨਹੀਂ ਹੈਗਾ ਗਾ, ਕਿ ਆਪਣੇ ਇਹਨੇ ਬੂਰ ਵਾਲੇ ਸਟੇਜ ਤੋਂ ਵੀ ਗਾਂਹ ਟੱਪ ਗਿਆ ਤੇ ਹੁਣ ਇਹ ਲਗਭਗ ਦਾਣੇ ਆਪਦੇ ਬਣਾਈ ਜਾਂਦਾ, ਮਤਲਬ ਦਾਣੇ 'ਚ ਵਜਨ ਹੈ। ਇਸ ਝੋਨੇ ਦਾ ਕੋਈ ਨੁਕਸਾਨ ਨਹੀਂ ਹੈਗਾ ਗਾ। ਇਹ ਜੇ ਮੀਂਹ ਜ਼ਿਆਦਾ ਆਉਂਦਾ ਜਾਂ ਹਨੇਰੀ ਤੂਫਾਨ ਜ਼ਿਆਦਾ ਆਉਂਦੇ, ਜੇ ਝੋਨਾ ਇਹ ਜ਼ਿਆਦਾ ਕਰਦਾ ਹੁੰਦਾ ਜਾਂ ਵਿਛ ਜਾਂਦਾ, ਫਿਰ ਆਪਾਂ ਨੂੰ ਪਤਾ ਜੇ ਉੱਪਰੋਂ ਪਾਣੀ ਮਤਲਬ ਵਾਹਵਾ ਯਾਰ ਉੱਤੋਂ ਟੱਪ ਜਾਂਦਾ ਮਤਲਬ ਵਿਛ ਕੇ, ਫਿਰ ਆਪਾਂ ਨੂੰ ਪਤਾ ਹੈ ਵੀ ਇਸ ਦਾ ਨੁਕਸਾਨ ਜ਼ਰੂਰ ਹੋਣਾ ਸੀਗਾ। ਕਿਉਂਕਿ ਕਈ ਦੇਖਿਆ ਮੈਂ ਵੀਡੀਓਜ਼ ਦੇ ਵਿੱਚ, ਕਈ ਆਪਾਂ ਅੱਖੀਂ ਵੀ ਦੇਖਿਆ ਹੋਇਆ ਵੀ ਉਹ ਦਾਣੇ ਥੱਲੇ ਉੱਗ ਪੈਂਦੇ ਨੇ ਤੇ ਸਹੀ ਢੰਗ ਨਾਲ ਮੰਨ ਲਓ ਉਹਦਾ ਝਾੜ ਵੀ ਨਹੀਂ ਰਹਿ ਜਾਂਦਾ ਤੇ ਕੰਪੈਨ ਵੀ ਉਹ ਸਾਰੇ ਦਾਣੇ ਨਹੀਂ ਚੱਕਦੀ ਥੱਲੇ ਡਿੱਗੇ ਹੋਏ। ਜੇ ਜਮਾਂ ਹੀ ਧਰਤੀ ਨਾਲ ਲੱਗ ਗਏ, ਉਹ ਆਪਾਂ ਨੂੰ ਪਤਾ ਹੈ ਵੀ ਕੰਪੈਨ ਕਿਤੇ ਨਾ ਕਿਤੇ ਛੱਡ ਹੀ ਜਾਂਦੀ ਹੈ। ਚਲੋ ਜ਼ਿਆਦਾ ਮੰਨ ਲਓ ਵੀਰ ਮੰਨ ਲਓ ਕੋਸ਼ਿਸ਼ ਕਰਦੇ ਨੇ ਵੀ ਚੱਕ ਹੀ ਜਾਵੇ, ਪਰ ਫਿਰ ਵੀ ਆਪਾਂ ਨੂੰ ਪਤਾ ਕਿਤੇ ਨਾ ਕਿਤੇ ਰਹਿ ਹੀ ਜਾਂਦਾ ਹੈ। ਸੋ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਗੀ। ਮੀਂਹ ਨਾਲ ਨੁਕਸਾਨ ਤਾਂ ਜ਼ਰੂਰ ਹੋਇਆ, ਪਰ ਪੰਜ ਪਰਸੈਂਟ ਤੋਂ ਥੱਲੇ ਥੱਲੇ ਤੱਕ ਹੀ ਨੁਕਸਾਨ ਹੈ। ਜਿਹੜੇ ਝੋਨੇ ਇਸ ਤਰ੍ਹਾਂ ਜਮਾਂ ਹੀ ਵਿਛ ਗਏ ਨੇ ਉਹਨਾਂ ਦਾ ਜ਼ਰੂਰ ਨੁਕਸਾਨ ਹੋਵੇਗਾ। ਜਿਹੜੇ ਹਜੇ ਮੰਨ ਲਓ ਮੁੰਜਰਾਂ ਨਹੀਂ ਕੱਢੀਆਂ ਉਹਨਾਂ ਦਾ ਨੁਕਸਾਨ ਹੈ। ਜਿਹੜੇ ਹੁਣ ਇਸ ਸਟੇਜ 'ਤੇ ਝੋਨੇ ਨੇ ਇਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੈਗਾ ਗਾ। ਸੋ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਕਿਸਾਨ ਵੀਰੋ, ਇਹ ਕੁਦਰਤ ਹੈ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਗਾ। ਆਪਾਂ ਮੰਨ ਲਓ ਰੱਬ ਨੂੰ ਕਹਿ ਸਕਦੇ ਹਾਂ ਵੀ ਰੱਬਾ ਹੁਣ ਹੋਰ ਮੀਂਹ ਨਾ ਪਾ, ਮੰਨ ਲਓ ਜਿੰਨਾ ਕੁ ਵੀ ਪਾਤਾ ਉਹਨਾਂ ਦਾ ਬਹੁਤ ਏ। ਆਹ ਦੇਖੋ ਤੁਸੀਂ ਪਈਆਂ ਤੇ ਚਿੱਕੜ ਵੀ ਕਰ ਗਿਆ, ਉਹ ਹਜੇ ਹੋਰ ਵੀ ਮੀਂਹ ਪੈ ਰਿਹਾ, ਤੁਸੀਂ ਦੇਖ ਹੀ ਰਹੋਗੇ ਉੱਤੇ ਮੌਸਮ। ਬਾਕੀ ਦੱਸਿਆ ਤਾਂ ਹੋਇਆ ਵੀ ਅੱਜ ਅੱਜ ਦਾ ਦਿਨ ਹੀ ਹੈ, ਉਸ ਤੋਂ ਬਾਅਦ ਤਾਂ ਮੌਸਮ ਸਾਫ਼ ਹੀ ਦੱਸਿਆ। ਸੋ ਇਹ ਸੀ ਆਪਣੀ ਅੱਜ ਦੀ ਜਾਣਕਾਰੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।